ਜੀ, ਮੈਂ ਮੀਡੀਆ ਦੇ ਸਾਹਮਣੇ ਖੜਾ ਜੀ, ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਲੀਆਂ ਜੀ, ਅੰਦਰ ਗੁੰਡੇ ਬਿਠਾਏ ਹੋਏ ਨੇ ਰਿਟਰਨਿੰਗ ਅਫਸਰ ਦੇ ਨਾਲ ਜੀ। ਮੈਂ
ਆਉਣਾ ਨਹੀਂ ਮੁੜ ਕੇ। ਅਸੀਂ ਰੱਬ ਅੱਗੇ ਦੁਆ ਕਰਦੇ ਆ ਵੀ ਕੋਈ ਗੱਲ ਨਹੀਂ, ਸਮਾਂ ਬਦਲੂਗਾ।
ਦੱਸੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਜਿੰਦਾਬਾਦ। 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 ਜਿੰਦਾਬਾਦ।
ਪੰਜਾਬ ਸਰਕਾਰ।
ਆ ਸਾਡੇ ਦਾ ਸਾਲਾ 9 ਵਜੇ ਖੜੇ ਨੇ। ਆਓ ਯਾਰ,
ਨਹੀਂ ਭਾਈ, ਐ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮੈਂ ਜਾਓ, ਤੁਸੀਂ ਬਾਹਰ ਜਾਓ ਪਹਿਲਾਂ। ਤੁਸੀਂ ਅੰਦਰ ਆਓ, ਤੁਸੀਂ ਕੈਂਡੀਡੇਟ ਹੋ, ਤੁਸੀਂ ਕੈਂਡੀਡੇਟ।
ਲੱਤਾਂ ਦੇ ਭਾਰ ਝੱਲਣਾ, ਮੁੜ ਕੇ ਨਾ ਇਹਨਾਂ ਨੇ ਚੱਲਣਾ। ਉਰੇ ਇਹ ਮਹਿੰਗੀ ਪਊਗੀ, ਗੁੰਡਾਗਰਦੀ ਮਹਿੰਗੀ ਪਊਗੀ, ਕੋਈ ਗੱਲ ਨਹੀਂ। ਫਾਰਮ ਪਾੜੇ ਸਾਡੇ, ਸਾਡੇ ਬੰਦਿਆਂ ਦੇ ਫੋਨ ਖੋਏ, ਇਹ ਮਹਿੰਗੀ ਪਊਗੀ, ਗੁੰਡਾਗਰਦੀ ਮਹਿੰਗੀ ਪਊਗੀ ਇਹ, ਤੁਹਾਨੂੰ ਦੱਸ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੀਡੀਆ ਦੇ ਸਾਹਮਣੇ ਖੜਾ ਜੀ, ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਲੀਆਂ ਜੀ, ਅੰਦਰ ਗੁੰਡੇ ਬਿਠਾਏ ਹੋਏ ਨੇ ਰਿਟਰਨਿੰਗ ਅਫਸਰ ਦੇ ਨਾਲ ਜੀ। ਮੈਂ ਤੁਹਾਡਾ ਸਪੀਕਰ ਤੇ ਲਾਉਣ ਲੱਗਿਆ ਜੀ ਫੋਨ, ਮੀਡੀਆ ਸਾਹਮਣੇ ਖੜੀ ਹੈ ਜੀ। ਫੋਨ ਵੀ ਖੋਲੋ। ਮੈਂ ਤੁਹਾਡਾ ਸਪੀਕਰ ਤੇ ਲਾ ਲਿਆ ਜੀ, ਸਪੀਕਰ ਤੇ ਲਾ ਲਿਆ ਜੀ, ਮੀਡੀਆ ਖੜੀ ਹੈ ਜੀ ਤੁਹਾਡੀ ਉਰੇ ਸਾਰੀ।
ਹਰ ਕੇਸ ਵਿੱਚ ਇਹਨੇ ਇਲੀਗਲ ਕੰਮ ਕੀਤਾ ਹੈ ਤੇ ਅਕਾਲੀ ਦਲ ਟੋਲਰੇਟ ਨਹੀਂ ਕਰੂਗਾ ਕਿਸੇ ਹਾਲਤ 'ਚ।
ਪ੍ਰਧਾਨ ਜੀ, ਸਾਡੇ ਬੰਦਿਆਂ ਨੂੰ ਅੰਦਰ ਧੱਕੇ ਮਾਰੇ ਜੀ, ਫਾਈਲਾਂ ਖੋਲੀਆਂ ਕੈਂਡੀਡੇਟਾਂ ਦੀਆਂ। ਐਸਐਚਓ ਸਾਹਿਬ ਮੌਕੇ ਤੇ ਖੜੇ ਨੇ, ਕਹਿੰਦੇ ਪੀਸਫੁਲ ਇਲੈਕਸ਼ਨ ਹੋ ਰਿਹਾ ਅੰਦਰ। ਕੱਲੇ ਅਕਾਲੀ ਦਲ ਨਹੀਂ, ਅੰਦਰੋਂ ਜਦੋਂ ਅਸੀਂ ਕਹਿ ਰਹੇ ਸੀ, ਐਸਐਚਓ ਸਾਹਿਬ ਕਹਿੰਦੇ ਪੀਸਫੁਲ ਹੋ ਰਿਹਾ, ਸਾਡੀ ਤਾਂ ਸੁਣ ਨਹੀਂ ਰਹੇ, ਕਹਿੰਦੇ ਤੁਸੀਂ ਝੂਠ ਬੋਲਦੇ ਹੋ। ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਲੀਆਂ ਬੀਬੀਆਂ ਨੇ। ਮਤਲਬ ਜਿਹੜਾ ਵੀ ਕੈਂਡੀਡੇਟ ਅੰਦਰ ਜਾਂਦਾ ਜੀ, ਸਾਰਿਆਂ ਦੀਆਂ ਫਾਈਲਾਂ ਖੋਲ ਕੇ ਪਾੜ ਦਿੰਦੇ ਨੇ ਨਾਲ ਦੀ ਨਾਲ ਅੰਦਰ ਹੀ ਜੀ। ਰਿਟਰਨਿੰਗ ਅਫਸਰ ਦੇ ਅਸੀਂ ਬਾਹਰ ਖੜੇ ਹਾਂ ਜੀ, ਅਸੀਂ ਗੇਟ ਤੇ 1 ਕਿਲੋਮੀਟਰ ਤੱਕ ਪੁਲਿਸ ਲਾਤੀ ਜੀ, ਕਿਸੇ ਨੂੰ ਗਾਹਾਂ ਨਹੀਂ ਜਾਣ ਦੇ ਰਹੇ ਜੀ। ਜਿਹੜੇ ਕੈਂਡੀਡੇਟ ਸਿਰੇ ਤੱਕ ਪਹੁੰਚਾਤੇ ਸੀ ਔਖੇ ਸੌਖੇ, ਸਾਰਿਆਂ ਦੀਆਂ ਫਾਈਲਾਂ ਪਾੜਤੀਆਂ ਜੀ ਇਹਨਾਂ ਨੇ।
ਹਾਂਜੀ, ਆ ਮੀਡੀਆ ਸਪੀਕਰ ਆਉਣਾ ਜੀ, ਮੀਡੀਆ ਦੇ ਵਿੱਚ ਜਾ ਰਿਹਾ ਤੁਹਾਡਾ ਸਾਰਾ। ਠੀਕ ਹੈ ਜੀ, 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 ਠੀਕ ਹੈ ਜਨਾਬ, ਠੀਕ ਹੈ ਜੀ, ਠੀਕ ਹੈ ਜੀ। ਫਿਰ ਮੈਂ ਸਾਰਿਆਂ ਦੀ ਫਾਈਲਾਂ ਤਿਆਰ ਕਰ ਦਿਆਂ ਜੀ, ਤੁਸੀਂ ਆਓ ਜੀ, ਫਿਰ ਸਵੇਰੇ ਜਮ੍ਹਾਂ ਕਰਾਵਾਂਗੇ ਜੀ, ਅੱਜ ਅਸੀਂ ਬਾਈਕਾਟ ਕਰ ਦੇਣਾ ਦਾ ਫਿਰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਹਾਂਜੀ, ਕਰ ਰਹੇ ਹਾਂ ਜੀ, ਲੱਗੇ ਹੋਏ ਆ, ਟੀਮ ਲਾਈ ਹੋਈ ਜੀ, ਪੰਜ ਛੇ ਵਕੀਲਾਂ ਦੀ ਟੀਮ ਲਾਈ ਹੋਈ ਜੀ। ਠੀਕ ਹੈ ਜੀ। ਅੱਜ ਮੈਂ ਅੰਦਰ ਦੇਖੋ ਜੋ ਸਾਹਮਣੇ ਸਾਹਮਣੇ ਚੁਬਾਰੇ 'ਚ ਖੜੇ ਨੇ ਜੀ ਗੁਰਲਾਲ ਘਨੌਰ ਦੇ ਗੁੰਡੇ। ਮਤਲਬ ਹੈਰਾਨ ਆ ਮੈਂ ਵਿੱਚੋਂ ਦੇਖ, ਮਤਲਬ ਅੰਦਰ ਬੰਦੇ ਬਿਠਾ ਕੇ ਫਾਈਲਾਂ ਪਟਾ ਰਹੇ ਨੇ, ਕਮਾਲ ਆ। ਆ ਡਿਪਟੀ ਸਾਹਿਬ ਸਾਹਮਣੇ ਗੱਡੀ 'ਚ ਬੈਠੇ ਨੇ, ਕੋਈ ਹੈ ਹੀ ਨਹੀਂ ਕੋਈ। ਡਿਪਟੀ ਸਾਹਿਬ ਦਾ ਕੀ ਨਾਮ ਇਹਦਾ ਪੂਰਾ? ਹੈਂ? ਹਰਮਨਪ੍ਰੀਤ ਚੀਮਾ ਜੀ। ਡੀਆਈਜੀ ਪਤਾ ਮੈਨੂੰ ਹੁਣ ਪਟਿਆਲਾ, ਡੀਆਈਜੀ ਪਟਿਆਲਾ ਪਊਗਾ ਜੀ। ਹਾਂਜੀ, ਠੀਕ ਹੈ ਜੀ ਸਰ, ਠੀਕ ਹੈ। ਆ ਤੁਹਾਨੂੰ ਪਹਿਲੇ ਕਿਹਾ ਸੀ ਵੀ ਇੱਥੇ ਗਾਹ ਪਊਗਾ, ਜੇ ਸਾਡੀ ਫਾਈਲਾਂ ਨਾ ਕਰੋਗੇ, ਹੁਣ ਗਾਹ ਪਊਗਾ। ਹੁਣ ਜਲੂਸ ਨਿਕਲੂ ਸਾਰਿਆਂ ਦਾ, ਵਿੱਚੇ ਸਰਕਾਰ ਦਾ, ਵਿੱਚੇ ਪ੍ਰਸ਼ਾਸਨ ਦਾ। ਹੁਣ ਸਵਾਦ ਆਉਣਾ ਫਿਰ ਇਹਨਾਂ ਨੂੰ। ਇੱਥੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਐ ਤੁਸੀਂ ਧੱਕੇ ਨਾਲ ਫਾਈਲਾਂ ਪਾੜ ਦੋਗੇ। ਮਾਨਯੋਗ ਜਿਹੜੀ ਆ ਲੀਗਲ ਟੀਮ, ਕਲੇਰ ਸਾਹਿਬ ਨਾਲ ਵੀ ਗੱਲ ਹੋਈ ਆ, ਲੀਗਲ ਟੀਮ ਐਕਸ਼ਨ 'ਚ ਆ ਚੁੱਕੀ ਆ ਨਾਲ ਦੀ ਨਾਲ। ਦੂਆ ਨੰਬਰ ਗਰਾਊਂਡ ਤੇ ਲੜਾਈ ਅਸੀਂ ਖੜੇ ਆ ਇੱਥੇ। ਕੱਲੇ ਅਕਾਲੀ ਦਲ ਦੇ ਨਹੀਂ ਆ ਅੰਦਰੋਂ, ਇਹਨਾਂ ਦੇ ਤਾਂ ਕੋਈ ਹੈ ਹੀ ਨਹੀਂ, ਕਾਂਗਰਸ ਵਾਲੇ ਤਾਂ ਉਰੇ ਵਾਲੀ ਵਾਰਸ ਹੀ ਨਹੀਂ ਹੈਗਾ, ਪਤਾ ਨਹੀਂ ਕਿੱਧਰ ਗਏ ਇਹਨਾਂ ਦੇ ਬੰਦੇ। ਅੰਦਰੋਂ ਬੀਬੀਆਂ ਆਈਆਂ, ਐਸਐਚਓ ਕਹਿੰਦਾ ਵੀ ਕੋਈ ਫਾਰਮ ਨਹੀਂ, ਅਕਾਲੀ ਦਲ ਨਾਲ ਤਾਂ ਕੋਈ ਧੱਕੇ ਨਹੀਂ ਹੋਇਆ ਜੀ, ਫਾਈਲਾਂ ਹੀ ਨਹੀਂ ਕੋਈ। ਬੰਦਾ ਸਰੇਆਮ ਕਹੀ ਜਾਂਦਾ ਵੀ ਮੇਰੇ ਫਾਈਲਾਂ ਖੋਹ ਲਏ ਗਏ, ਮੇਰਾ ਮੋਬਾਈਲ ਖੋਹ ਲਿਆ, ਬੰਦਾ ਸਰੇਆਮ ਕਹੀ ਜਾਂਦਾ ਤੇ ਉਹ ਕਹੀ ਜਾਂਦੇ, ਹੈਂ, ਉਹ ਕਹੀ ਜਾਂਦੇ ਨੇ ਅੰਦਰ ਪੀਸਫੁਲ, ਬਾਹਰ ਪੀਸਫੁਲ ਆ।
ਬਚਾ ਕੇ ਭੱਜਿਆ ਆਪਣੀ।
ਨਾਲ ਦੀ ਨਾਲ ਚੱਲਦੇ ਔਨ ਕੈਮਰਿਆਂ ਦੇ ਵਿੱਚ ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਹ ਲਈਆਂ। ਮਤਲਬ ਕਮਾਲ ਆ ਮੇਰੇ ਯਾਰ, ਮਤਲਬ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚੋਣ ਕਮਿਸ਼ਨ ਨੂੰ ਬੇਨਤੀ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰੀ ਬੇਨਤੀ ਆ ਚੋਣ ਕਮਿਸ਼ਨ ਨੂੰ, ਘਨੌਰ ਹਲਕੇ ਦੀ ਇਹ ਚੋਣ ਰੱਦ ਕਰੀ ਜਾਵੇ, ਘਨੌਰ ਹਲਕੇ ਦੀ ਇਹ ਚੋਣ ਜਿਹੜੀ ਰੱਦ ਕਰੀ ਜਾਵੇ, ਕਿਉਂਕਿ ਇੱਥੇ ਲੋਕਤੰਤਰ ਦਾ ਘਾਣ ਹੋ ਚੁੱਕਿਆ, ਫਾਈਲਾਂ ਪਾੜੀਆਂ ਜਾ ਚੁੱਕੀਆਂ। ਦੇਖੋ।
ਇਹ ਇਹਨਾਂ ਨੇ ਆਉਣਾ ਨਹੀਂ ਮੁੜ ਕੇ। ਅਸੀਂ ਰੱਬ ਅੱਗੇ ਦੁਆ ਕਰਦੇ ਆ ਵੀ ਕੋਈ ਗੱਲ ਨਹੀਂ, ਸਮਾਂ ਬਦਲੂਗਾ।
ਹੁਣ ਦੱਸੋ ਹੁਣ।
ਲੇਡੀਜ਼ ਦੇ ਵਾਲ ਪੱਟੇ ਗਏ।
ਬਾਈ ਜੀ, ਕਾਂਗਰਸ ਤੋਂ ਨੇ, ਚਲੋ।
ਨਹੀਂ, ਬਿਲਕੁਲ ਜੀ,
ਨਹੀਂ, ਲੋਕਤੰਤਰ ਦੇਖੋ, ਲੋਕਤੰਤਰ ਆ, ਫਾਈਲਾਂ ਭਰਨ ਦਾ ਅਧਿਕਾਰ ਸਾਰਿਆਂ ਦਾ, ਸਭ ਦਾ। ਅਕਾਲੀ ਦਲ ਦੀਆਂ ਫਾਈਲਾਂ ਪਾੜੀਆਂ, ਐਸਐਚਓ ਕਹਿੰਦਾ ਕੋਈ ਉਹਦਾ ਪੀਸਫੁਲ ਆ, ਇੰਨੇ ਨੂੰ ਕਾਂਗਰਸ ਵਾਲੇ ਬੰਦੇ ਆ ਗਏ।
ਭਰਜਾਈਆਂ ਦੇ ਵਾਲ ਪੱਟੇ ਗਏ, ਆਹ ਹਾਲਾਤ ਨੇ।
ਧੀਆਂ ਭੈਣਾਂ ਦੇ ਵਾਲ ਪੱਟੇ ਜਾ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਜੋ ਕਿ ਕੱਲ ਗੇਟ ਟੱਪ ਕੇ ਅੰਦਰ ਵੜਦੇ ਦਿਖਾਈ ਦੇ ਰਹੇ ਆ ਵੀਡੀਓ ਦੇ ਵਿੱਚ ਤੁਹਾਨੂੰ, ਉਹ ਘਟਨਾ ਘਨੌਰ ਦੀ ਹੈ।
ਬੀਤੇ ਦਿਨੀ ਸਰਬਜੀਤ ਸਿੰਘ ਝਿੰਜਰ ਨੂੰ ਜਦ ਘਨੌਰ ਹਲਕੇ ਦਾ ਇੰਚਾਰਜ ਲਾਇਆ ਜਾਂਦਾ ਹੈ ਤੇ ਉਹ ਸਰਗਰਮ ਹੋ ਜਾਂਦੇ ਆ ਉੱਥੇ 2027 ਦੀ ਇਲੈਕਸ਼ਨਾਂ ਦੇ ਲਈ। ਬਤੌਰ ਘਨੌਰ ਦੇ ਇੰਚਾਰਜ ਉਹਨਾਂ ਨੇ ਜ਼ਿਲ੍ਹਾ ਪਰਿਸ਼ਦ, ਬਲਾਕ ਸਮਿਤੀ ਲਈ ਕੈਂਡੀਡੇਟਸ ਤਿਆਰ ਕੀਤੇ ਤੇ ਜਦ ਕੈਂਡੀਡੇਟਸ ਆਪਣੇ ਨੋਮੀਨੇਸ਼ਨ ਫਾਈਲ ਕਰਨ ਜਾਂਦੇ ਆ ਤੇ ਸਰਬਜੀਤ ਸਿੰਘ ਝਿੰਜਰ ਦਾ ਕਹਿਣਾ ਹੈ, ਉਹਨਾਂ ਨੇ ਆਰੋਪ ਲਗਾਏ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਅੰਦਰ ਕੋਈ ਗੁੰਡਾ ਤੰਤਰ ਬੈਠੇ ਹੈ, ਉਹ ਡਾਕੂਮੈਂਟਸ ਭਾਵ ਕਿ ਨੋਮੀਨੇਸ਼ਨ ਫਾਈਲ ਲੈ ਕੇ ਪਾੜ ਦਿੰਦੇ ਹੈ ਤੇ ਪੁਲਿਸ ਉਹਨਾਂ ਨੂੰ ਰੋਕਦੀ ਨਹੀਂ, ਵੀ ਉੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਹੈ। ਤੇ ਸਰਬਜੀਤ ਸਿੰਘ ਝਿੰਜਰ ਗੇਟ ਟੱਪ ਕੇ ਅੰਦਰ ਵੜਦੇ ਦਿਖਦੇ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ, ਭਾਵ ਕਿ ਵੀ ਉਹ ਕੈਂਡੀਡੇਟ ਨਹੀਂ ਹਨ, ਵੀ ਪੁਲਿਸ ਇਕੱਲੇ ਕੈਂਡੀਡੇਟ ਨੂੰ ਹੀ ਅਲਾਉ ਕਰੇਗੀ ਅੰਦਰ ਜਾਣ ਲਈ। ਤੇ ਮਾਹੌਲ ਭਖਦਾ ਦੇਖ ਕੇ ਸਰਬਜੀਤ ਸਿੰਘ ਝਿੰਜਰ ਸੁਖਬੀਰ ਸਿੰਘ ਬਾਦਲ ਨੂੰ ਫੋਨ ਲਾ ਲੈਂਦੇ ਆ ਮੀਡੀਆ ਦੀ ਹਾਜ਼ਰੀ ਦੇ ਵਿੱਚ ਸਪੀਕਰ ਔਨ ਕਰਕੇ ਕਿ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ ਹੈ, ਵੀ ਐਸਐਸਪੀ ਨੂੰ ਕਾਲ ਕੀਤੀ ਜਾਏ। ਤਾਂ ਅੱਗੋਂ ਸੁਖਬੀਰ ਸਿੰਘ ਬਾਦਲ ਐਸਐਸਪੀ ਤੇ ਪੰਜਾਬ ਪੁਲਿਸ ਦੇ ਉੱਤੇ, ਨਾਲ ਹੀ ਆਮ ਆਦਮੀ ਪਾਰਟੀ ਦੇ ਉੱਤੇ ਵਰ੍ਹਦੇ ਦਿਖਦੇ ਆ ਤੇ ਦੱਸਦੇ ਆ ਵੀ ਕਿਵੇਂ ਆਮ ਆਦਮੀ ਪਾਰਟੀ ਪੁਲਿਸ ਦੀ ਸ਼ਹਿ ਦੇ ਉੱਤੇ ਪੰਜਾਬ ਦੇ ਵਿੱਚ ਧੱਕਾ ਕਰ ਰਹੀ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਵੀ ਸਮਾਂ ਆਉਣ ਦੇ ਉੱਤੇ ਇਹਨਾਂ ਸਾਰੀਆਂ ਗੱਲਾਂ ਦਾ ਹਿਸਾਬ ਕੀਤਾ ਜਾਏਗਾ। ਇਹੀ ਗੱਲ ਦੁਹਰਾਉਂਦੇ ਹੁੰਦੇ ਸਰਬਜੀਤ ਸਿੰਘ ਝਿੰਜਰ ਵੀ ਕਹਿੰਦੇ ਆ ਵੀ ਕੋਈ ਗੱਲ ਨਹੀਂ, ਆਪਣੇ ਵਰਕਰਾਂ ਨੂੰ ਹੱਲਾਸ਼ੇਰੀ ਦਿੰਦੇ ਆ ਵੀ ਪਰਵਾਹ ਨਾ ਕਰੋ, ਅੱਜ ਇਹਨਾਂ ਨੇ ਕਾਗਜ਼ ਪਾੜ ਤੇ, ਕੱਲ੍ਹ ਨੂੰ ਆਪਣੀ ਵੀ ਸਰਕਾਰ ਆਊਗੀ, ਵੀ ਇਹਨਾਂ ਦਾ ਸਾਰਿਆਂ ਦਾ ਹਿਸਾਬ ਕਿਤਾਬ ਕੀਤਾ ਜਾਏਗਾ। ਪਰ ਗੱਲ ਇੱਥੇ ਇਹ ਵਰਣਨਯੋਗ ਹੈ ਵੀ ਜੇਕਰ ਇਹਦਾ ਕੈਂਡੀਡੇਟਸ ਦੇ ਕਾਗਜ਼ ਪਾੜੇ ਗਏ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ। ਪਰ ਦੂਜੇ ਪਾਸੇ ਵੀ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਵਰਕਰਾਂ ਦਾ ਕਹਿਣਾ ਹੈ ਵੀ ਅਕਾਲੀ ਦਲ ਇਲੈਕਸ਼ਨ ਹਾਰ ਰਿਹਾ ਹੈ, ਹਾਰ ਦੇ ਡਰੋਂ ਅਕਾਲੀ ਦਲ ਚਾਹੁੰਦਾ ਹੀ ਨਹੀਂ ਵੀ ਇਲੈਕਸ਼ਨ ਲੜੀ ਜਾਏ, ਨਾ ਹੀ ਅਕਾਲੀ ਦਲ ਕੋਲ ਕੋਈ ਕੈਂਡੀਡੇਟ ਹੈ। ਅਕਾਲੀ ਦਲ ਸਿਰਫ ਇੱਕ ਸ਼ੋਸ਼ੇਬਾਜ਼ੀ ਕਰ ਰਿਹਾ, ਡਰਾਮਾ ਕਰ ਰਿਹਾ, ਵੀ ਸਿੰਪਥੀ ਲੈ ਰਿਹਾ ਲੋਕਾਂ ਦੀ, ਵੀ ਸਾਡੇ ਤਾਂ ਕਾਗਜ਼ ਪਾੜ ਦਿੱਤੇ ਗਏ, ਅਸੀਂ ਇਲੈਕਸ਼ਨ ਕਿਵੇਂ ਲੜਦੇ। ਪਰ ਜਦ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਕਹਿਣਾ ਹੈ ਅਕਾਲੀ ਦਲ ਕੋਲ ਕੈਂਡੀਡੇਟ ਹੀ ਹੈ ਨਹੀਂ ਖੜਨ ਵਾਸਤੇ। ਇਹ ਸਿਰਫ ਇੱਕ ਲੋਕ ਦਿਖਾਵਾ ਕਰਤਾ ਸਰਬਜੀਤ ਸਿੰਘ ਝਿੰਜਰ ਨੇ ਸੁਖਬੀਰ ਸਿੰਘ ਬਾਦਲ ਦੀ ਅੱਖਾਂ ਦੇ ਵਿੱਚ ਹੀਰੋ ਬਣਨ ਵਾਸਤੇ, ਵੀ ਭਾਵ ਕਿ ਮੈਂ ਕੈਂਡੀਡੇਟ ਤਾਂ ਨਹੀਂ ਖੜੇ ਕਰ ਸਕਿਆ ਵੀ ਸਾਨੂੰ ਨੋਮੀਨੇਸ਼ਨ ਹੀ ਦਾਖਲ ਨਹੀਂ ਕਰਨ ਦਿੱਤੀ ਗਈ। ਹੁਣ ਇਹ ਦੇਖੋ ਗੱਲ ਕਿਹੜੀ ਸੱਚੀ ਹੈ। ਜੇ ਆਪਾਂ ਅਕਾਲੀ ਦਲ ਦੀ ਗੱਲ ਸੱਚੀ ਮੰਨੀਏ ਸਰਬਜੀਤ ਸਿੰਘ ਝਿੰਜਰ ਦੀ, ਤਾਂ ਇਹ ਘਟਨਾ ਬਹੁਤ ਮੰਦਭਾਗੀ ਹੈ, ਡੈਮੋਕ੍ਰੇਸੀ ਦੇ ਉੱਤੇ ਘਾਣ ਹੈ। VOTING ਸਭ ਦਾ ਅਧਿਕਾਰ ਹੈ। ਜਿਹੜੀ ਇਹ ਘਟਨਾ ਕੋਈ ਪਹਿਲੀ ਵਾਰ ਨਹੀਂ ਹੋਈ, ਵੀ ਇਹ ਘਟਨਾ ਪਹਿਲਾਂ ਵੀ ਦੇਖਣ ਨੂੰ ਮਿਲੀ ਹੈ, ਪਰ ਪਹਿਲਾਂ ਇਹ ਘਟਨਾ ਸ਼ਹਿਰੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਦੀ ਸੀ, ਭਾਵ ਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਦੇ ਵਿੱਚ। ਪਰ ਦਿਹਾਤੀ ਖੇਤਰਾਂ ਦੇ ਵਿੱਚ, ਸਰਪੰਚੀ ਦੇ ਵਿੱਚ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੇ ਵਿੱਚ ਇਹ ਘਟਨਾਵਾਂ ਇੱਕਾ ਦੁੱਕਾ ਘਟਨਾਵਾਂ ਹੁਣ ਹੋਈਆਂ, ਪਰ ਇਹ ਪਹਿਲੀ ਵਾਰ ਦੇਖਣ ਨੂੰ ਮਿਲੀਆਂ, ਕਿਉਂਕਿ ਪਿੰਡਾਂ ਦੇ ਲੋਕ ਪਿਆਰ ਮੁਹੱਬਤ ਦੇ ਨਾਲ ਇਲੈਕਸ਼ਨਾਂ ਜਿਹੜੀਆਂ ਵੀ ਸੰਪੰਨ ਕਰਾਉਂਦੇ ਸੀ।
ਸ਼ਹਿਰ ਦੇ ਵਿੱਚ ਤਾਂ ਇਹ ਘਟਨਾ ਆਮ ਹੋ ਚੁੱਕੀ ਹੈ ਵੀ ਇੱਕ ਦੂਜੇ ਦੇ ਕਾਗਜ਼ ਪਾੜਨੇ ਜਾਂ ਇਲੈਕਸ਼ਨ ਨਾ ਦੇਣਾ ਜਾਣਾ। ਪਰ ਇਹ ਕਿਹੜਾ ਗੱਲ ਪਹਿਲੀ ਵਾਰ ਹੋਈ? ਇਹ ਪਿਰਤ ਪਹਿਲਾਂ ਹੀ ਪਾਈ ਗਈ ਹੈ, ਭਾਵ ਕਿ ਕਾਂਗਰਸ ਸਰਕਾਰ ਵੇਲੇ ਵੀ ਹੋਇਆ, ਕੁਝ ਘਟਨਾਵਾਂ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਹੋਈਆਂ। ਵੀ 11 ਦਾ 21 ਦਾ ਜਿਹੜਾ ਇਹ ਕਹਿਣ ਦਾ ਮੋੜਨਾ ਵੀ ਤੁਸੀਂ ਭਾਈ 11 ਪਾਏ, ਅਸੀਂ 21 ਦਾ ਸ਼ਗਨ ਪਾ ਕੇ ਮੋੜਾਂਗੇ, ਇਹ ਗੱਲ ਸੱਚੀ ਹੋ ਰਹੀ ਹੈ। ਪਰ ਇਸ ਗੱਲ ਦੇ ਉੱਤੇ ਵੀ ਸਾਨੂੰ ਦਰਸ਼ਕਾਂ ਨੂੰ ਜ਼ੋਰ ਦੇਣਾ ਚਾਹੀਦਾ ਹੈ, ਵੀ ਆਪਣੇ ਵਿਚਾਰ ਦੇਣੇ ਚਾਹੀਦੇ ਹੈ ਵੀ ਜੇਕਰ ਸਰਕਾਰਾਂ ਨੇ ਆਪ ਹੀ ਆਪਣੇ ਬੰਦੇ ਜਿਤਾਣੇ ਹੈ ਤਾਂ ਫਿਰ ਇਹ VOTING ਦਾ ਡਰਾਮਾ ਕਿਉਂ ਕੀਤਾ ਜਾਂਦਾ ਹੈ? ਆਮ ਇਨਸਾਨ ਦੇ ਹੱਕ ਹਲਾਲ ਦੇ ਕਮਾਈ ਦੇ ਵਿੱਚੋਂ ਭਰੇ ਗਏ ਟੈਕਸ ਦੇ ਵਿੱਚੋਂ ਕਰੋੜਾਂ ਰੁਪਈਆ ਵੋਟਾਂ ਦੇ ਨਾਂ ਦੇ ਉੱਤੇ ਬਰਬਾਦ ਹੋ ਜਾਂਦਾ ਹੈ। ਸਰਕਾਰ ਨੂੰ ਚਾਹੀਦਾ ਹੈ ਵੀ ਏਦਾਂ ਨੋਮੀਨੇਟ ਹੀ ਕਰਕੇ ਗੱਲ ਖਤਮ ਕਰ ਦੋ, ਵੀ ਜਿਹਦੀ ਸਰਕਾਰ ਹੈ ਉਹ ਆਪਣੇ ਚੇਅਰਮੈਨ, ਮੈਂਬਰ ਨੋਮੀਨੇਟ ਕਰ ਦੇ। ਦੂਜਾ ਤਾਂ ਪਹਿਲੀ ਗੱਲ ਤਾਂ ਇਹ ਹੈ, ਇਹਦੇ ਨਾਲ ਲੋਕਾਂ ਦਾ ਆਪਸੀ ਇਤਫਾਕ ਨਹੀਂ ਖਤਮ ਹੁੰਦਾ, ਲੜਾਈ ਝਗੜਾ ਨਹੀਂ ਹੁੰਦਾ, ਕਿਉਂਕਿ ਜਿਹੜੇ ਆ ਵੋਟਾਂ ਦੇ ਝਗੜੇ ਆ, ਇਹ ਰਹਿੰਦੀ ਦੁਨੀਆ ਤੱਕ ਰਹਿੰਦੇ ਆ, ਵੀ ਪੁਸ਼ਤਾਂ ਤੱਕ ਲੋਕ ਇੱਕ ਦੂਜੇ ਨਾਲ ਵਰਤਣਾ ਛੱਡ ਦਿੰਦੇ ਆ। ਜਦ ਕਿ ਆਪਾਂ ਆਮ ਦੇਖਦੇ ਆ, ਇਹ MLA, MP ਆਪ ਇੱਕ ਦੂਜੇ ਦੇ ਨਾਲ ਸੁੱਖ ਦੁੱਖ 'ਚ ਜਾਂਦੇ ਆ, ਪਰ ਥੱਲੜੇ ਲੈਵਲ ਦਾ ਵਰਕਰ ਇਹਨੂੰ ਆਪਦੀ ਈਗੋ ਦੀ ਗੱਲ ਮੰਨ ਕੇ, ਲੜਾਈ ਸਮਝ ਕੇ ਵਰਤਣਾ ਛੱਡ ਦਿੰਦਾ ਹੈ। ਦੂਜਾ, ਇਹ ਕਰੋੜਾਂ ਰੁਪਏ ਬਰਬਾਦ ਕਰ ਦਿੰਦੀ ਹੈ ਇਲੈਕਸ਼ਨ, ਸਰਕਾਰੀ ਵੀ ਤੇ ਜਿਹੜਾ ਖੜਾ ਕੈਂਡੀਡੇਟ ਵੀ ਹੈ। ਜੇ ਜਿੱਤਣਾ ਹੀ ਸਰਕਾਰੀ ਪੱਖ ਦੇ ਬੰਦੇ ਨੇ ਹੈ ਤੇ ਦੂਜੇ ਪੱਖ ਦੇ ਬੰਦੇ ਦਾ ਕਰੋੜਾਂ ਰੁਪਈਆ ਹਾਰਡ ਮਿਹਨਤ ਦੀ ਕਮਾਈ ਹੈ, ਕਿਉਂ ਬਰਬਾਦ ਕੀਤੀ ਜਾਏ? ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਦਰਸ਼ਕਾਂ ਨੂੰ ਵੀ ਤੁਸੀਂ ਇਸ ਗੱਲ ਦਾ ਨਿਤਾਰਾ ਕਰੋ ਵੀ ਸਰਬਜੀਤ ਸਿੰਘ ਝਿੰਜਰ ਵੱਲੋਂ ਕਹੀ ਗੱਲ ਸੱਚੀ ਹੈ ਜਾਂ ਆਮ ਆਦਮੀ ਪਾਰਟੀ ਦੇ ਲੀਡਰਸ ਵੱਲੋਂ ਗੱਲ ਸੱਚੀ ਹੈ, ਵੀ ਵਾਕਈ ਹੀ ਧੱਕਾ ਹੋਇਆ ਘਨੌਰ ਹਲਕੇ ਦੇ ਵਿੱਚ ਤੇ ਬਾਕੀ ਹਲਕਿਆਂ ਦੇ ਵਿੱਚ, ਜਾਂ ਅਕਾਲੀ ਦਲ ਕੋਲ ਜਾਂ ਹੋਰ ਪਾਰਟੀਆਂ ਕੋਲ ਆਮ ਆਦਮੀ ਪਾਰਟੀ ਦੇ ਖਿਲਾਫ ਖੜਾਉਣ ਲਈ ਜਿਹੜਾ ਹੈ ਵੀ ਕੈਂਡੀਡੇਟ ਹੀ ਹੈ ਨਹੀਂ। ਇਹਦਾ ਜਵਾਬ ਤੁਸੀਂ ਦੇਣਾ ਹੈ। ਧੰਨਵਾਦ ਦੋਸਤੋ।